ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਛਿਛਰੇਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਪ੍ਰਦੀਪ ਸਿੰਘ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਗੱਭਣ ਗਾਂ, ਇੱਕ ਆ ਸੂਈ ਗਾਂ ਤੇ ਇੱਕ ਆ ਵੀ ਸੂਈ ਗਾਂ ਤੁਹਾਨੂੰ ਦਿਖਾਉਣੀ ਆ। ਚੰਗਾ ਦੁੱਧ ਤਿਆਰ ਆ ਜਿਹੜਾ ਮੌਕੇ ਤੇ ਇਹਦੇ ਕੋਲ। ਤੇ ਗੱਲਬਾਤ ਹੁਣ ਆਪਾਂ ਵੀਰ ਜੀ ਉਹਨਾਂ ਨਾਲ ਕਰਦੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੇ, ਮਿਹਰਾਂ ਬਾਬੇ ਨਾਨਕ ਦੀਆਂ।
ਚਲੋ ਵਧੀਆ, ਮਿਹਰਾਂ ਚਾਹੀਦੀਆਂ, ਅੱਜ ਬੜੇ ਦਿਨ ਪਾਤੇ ਯਾਰ ਕੀ।
ਦਿਨ ਇਦਾਂ ਹੀ ਜੇ ਨਾ, ਬਜ਼ੁਰਗਾਂ ਨੂੰ ਠੰਡ ਜੀ ਲੱਗ ਗਈ ਤੇ ਬੁਖਾਰ ਨੇ ਵਾਹਵਾ ਰਗੜਿਆ ਤੇ ਫਿਰ ਬਾਹਰ ਨਹੀਂ ਜਾਇਆ ਗਿਆ।
ਠੀਕ ਹੈ।
ਐਵੇਂ ਮੈਂ ਕਹੀ ਜਾਵਾਂ ਵੀ ਦੋ ਇੱਧਰ ਨੂੰ ਵੇਚਤੀਆਂ, ਦੋ ਆਉਣ ਨੂੰ, ਨਹੀਂ ਆਪਾਂ ਕੰਮ ਕਰਦੇ। ਇੱਕ ਅੱਧੀ ਕਿਤੇ ਵੇਚੀਏ ਲਿਆ ਕੇ, ਪੰਜ ਸੱਤ ਦਿਨ ਹੋ ਗਏ ਪਰ ਹੁਣ ਕੱਲ੍ਹ ਦਾ ਲਿਆ ਮਾਲ ਆ ਜਿਹੜਾ।
ਠੀਕ ਠੀਕ। ਅੱਛਾ ਅੱਛਾ। ਤੇ ਠੀਕ ਹੈ ਹੁਣ ਅੰਕਲ ਜੀ ਹਣੀ?
ਹਾਂਜੀ ਹਾਂਜੀ, ਠੀਕ ਹੈ ਹੁਣ।
ਠੀਕ ਹੈ। ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਮ ਮੇਰਾ ਵੀਰ ਜੀ ਪ੍ਰਦੀਪ ਸਿੰਘ ਜੀ, ਸਨ of Sardar Baldev Singh, ਪਿੰਡ ਸ਼ੀਸ਼ਰੇਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਸਤੱਤਰ ਦਸ ਅਠੱਤੀ ਤੇਈ ਪਝੱਤਰ।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਗਾਂ ਵਾ, ਚੰਗੇ ਕੱਦ ਕਾਠ ਵਾਲੀ ਆ ਤੇ ਥਾਣ ਇੱਕ ਵਾਰੀ ਤੁਹਾਨੂੰ ਲਾਗੇ ਤੇ ਦਿਖਾਈਏ।
ਇਹਨੂੰ ਵੀਰ ਜੀ, ਹਾਂਜੀ ਹਾਂਜੀ,
ਚੰਗੇ ਗੈਪ ਤੇ ਥਾਣ ਆ ਤੇ ਚੰਗੇ ਸਾਈਜ਼ ਦਾ ਥਾਣ ਆ ਜਿਹੜਾ।
ਬਾਕੀ ਠੰਡੀ ਸੀਲ ਜੇ, ਕੋਈ ਰੱਸੀ ਨਹੀਂ ਪਾਉਣ ਦੀ ਲੋੜ, ਭਾਵੇਂ ਚਾਰ ਚੁਫੇਰੇ ਬਹਿ ਕੇ ਉੱਧਰ ਵੀ ਬਹਿ ਜਾਓ ਤੇ ਉੱਧਰ ਵੀ ਬਹਿ ਜਾਓ, ਕੋਈ ਨਹੀਂ।
ਠੀਕ ਹੈ। ਠੀਕ ਹੈ ਜੀ।
ਬਾਕੀ ਥਣ ਵੇਖ ਲਓ, ਗੋਹੇ ਨਾਲ ਲਿਬੜੇ, ਕੋਈ ਵੀਰ ਇਹ ਨਾ ਆਖੇ ਵੀ ਡੱਕੀਆਂ ਨੇ ਸਵੇਰ ਦੀਆਂ।
ਠੀਕ ਹੈ।
ਆਹ ਵੇਖ ਲਓ ਚੋਈਆਂ ਜੇ, ਉਦਾਂ ਗੋਹੇ ਨਾਲ ਲਿਬੜੀ ਜੇ ਹੁਣ।
ਠੀਕ ਹੈ।
ਹਾਂਜੀ।
ਬਾਕੀ ਇਹ ਆ ਕਿ ਚੰਗੀ ਤਿਆਰ ਆ ਥੱਲੇ ਹੁਣ। ਕਿੰਨਾ ਚਿਰ ਹੋਇਆ ਵੀਰ ਜੀ ਇਹਨੂੰ ਸੂਈ ਨੂੰ?
ਇਹਨੂੰ ਵੀਰ ਜੀ ਸੂਈ ਨੂੰ ਸੱਤ ਅੱਠ ਦਿਨ ਹੋ ਗਏ ਜਾ ਬੱਚਾ ਦੇ ਦਾ।
ਅੱਛਾ, ਤੇ ਕਿੰਨਾ ਬਿਲਕੁਲ ਕੰਡੇ ਵਾਲਾ ਦੁੱਧ ਤਿਆਰ ਇਹਦੇ?
ਹਾਂਜੀ। ਕੰਡੇ ਵਾਲਾ ਵੀਰ ਜੀ ਸਾਡੇ ਘਰ ਕੋਈ ਚਾਰ ਡੰਗ ਚੋਲੇ, ਬਾਈ ਲੀਟਰ ਦੁੱਧ ਅਸੀਂ ਕੰਡੇ ਤੇ ਚੜਾ ਕੇ ਦੇਵਾਂਗੇ ਇਹਦੇ ਥੱਲੇ।
ਅੱਛਾ, ਚਵਾ ਕੇ ਦੋਗੇ ਬਾਈ ਲੀਟਰ, ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ।
ਬਾਈ ਲੀਟਰ, ਭਾਵੇਂ ਕੋਈ ਦਸ ਡੰਗ ਚੋਲੇ ਟਾਈਮੋ ਟਾਈਮ ਸਾਡੇ ਘਰ ਆ ਕੇ।
ਠੀਕ ਹੈ।
ਹਾਂਜੀ।
ਤੇ ਅਜੇ ਤੇ ਵਾਧੋਗੇ ਦੁੱਧ ਹੋਰ ਹਨਾ?
ਵਧੇਗੀ ਵੀਰ ਜੀ, ਇਹਦੇ ਸੱਤ ਅੱਠ ਦਿਨ ਹੋਏ, ਬਹੁਤਾ ਨਹੀਂ, ਪੰਜੀਆਂ ਕਿਲੋਆਂ ਤੇ ਆਰਾਮ ਨਾਲ ਚੱਲ ਜੇਗੀ ਜੀ।
ਠੀਕ ਹੈ।
ਹਾਂਜੀ।
ਪਰ ਇਹ ਜਿਹੜਾ ਕਿ ਮੌਕੇ ਤੇ ਬਾਈ ਲੀਟਰ ਘਰੋਂ ਚਵਾ ਦੋਗੇ?
ਬਾਈ ਲੀਟਰ ਹੋਣੇ ਦੇ ਥੱਲੇ ਬਿਲਕੁਲ ਤਿਆਰ ਜੀ।
ਠੀਕ ਹੈ।
ਹਾਂਜੀ।
ਤੇ ਹੈਗੀ ਵੀ ਇਹ ਕਰੋਸ ਚ, ਇਹਦੀ ਤੇ ਫੈਟ ਵੀ ਚੰਗੀ ਆ।
ਬਾਕੀ ਹੁਣ ਗਰਮੀਆਂ ਨੇ, ਹੁਣ ਇਹ ਗਰਮੀਆਂ ਵਾਲੀ ਹੈ।
ਠੀਕ ਹੈ, ਠੀਕ। ਚਲੋ ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂਜੀ। ਉੱਧਰ ਨੂੰ ਤੋਰ।
ਬਾਈ ਲੀਟਰ ਦੁੱਧ ਮੌਕੇ ਤੇ ਜਿਹੜਾ ਇਹਦੇ ਕੋਲ ਤਿਆਰ ਦੱਸਦੇ ਆ। ਤੇ ਥੱਲਿਓਂ ਦੇਖ ਸਕਦੇ ਜੀ, ਬੜੀ ਕਮਾਲ ਦੀ ਆ, ਸੂਈ ਸਵਾਈ ਆ।
ਇਹ ਸ਼ਾਮਾਂ ਨੂੰ ਵੇਖਿਓ ਨਾ ਕਿੱਧਰ ਨੂੰ ਬਣਦੀ ਆ ਕੇ।
ਇਹ ਟਾਈਮ ਜਿਹੜਾ ਦੁਪਹਿਰ ਦਾ ਵਾ ਵੀਡੀਓ ਬਣਾਉਣ ਦਾ, ਸ਼ਾਮ ਤੱਕ ਜਿਹੜਾ ਆਪਣਾ ਚੰਗਾ ਹਵਾਨਾ ਤਿਆਰ ਕਰੂਗੀ। ਬਾਕੀ ਕੋਈ ਵੀਰ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ।
ਹਾਂਜੀ। ਇੱਕ ਗੱਲ ਵੀਰ ਜੀ ਆਪਾਂ ਪਹਿਲਾਂ ਦੱਸ ਦਿੰਨੇ ਆ, ਧਾਰ ਇਹਦੀ ਬਹੁਤ ਜ਼ਿਆਦਾ ਪੋਲੀ ਜੇ, ਜ਼ਿਆਦਾ ਘੁੱਟ ਕੇ ਚੋਈਏ ਤੇ ਮਾੜੀ ਮਾੜੀ ਫੂਰ ਆਉਂਦੀ ਜੇ।
ਹਾਂਜੀ। ਅੱਛਾ,
ਜੇ ਥੋੜੀ ਜਿਹੀ ਪੋਲਾ ਹੱਥ ਰੱਖ ਕੇ ਚੋਈਏ ਫਿਰ ਨਹੀਂ ਜੀ ਆਉਂਦੀ।
ਠੀਕ ਹੈ।
ਇਹ ਧਾਰ ਬਹੁਤ ਜ਼ਿਆਦਾ ਪੋਲੀ ਆ।
ਦਿਖਾਈ ਦੀ ਹੈ ਚਵਾ ਇਹਦਾ? ਨਹੀਂ ਤੇ ਇੱਕ ਵਾਰੀ ਦਿਖਾ ਦਿਓ ਫਿਰ, ਇੱਕ ਵਾਰੀ ਪਤਾ ਲੱਗ ਹੀ ਜਾ।
ਐਦਾਂ ਮਾਰਦੇ ਨੇ ਧਾਰਾਂ।
ਆ ਥੋੜੀ ਜਿਹੀ ਲਾਤੇ ਦੇ ਪਿੱਛੇ ਕਰਿਓ।
ਆ ਵੇਖੋ, ਚੱਲ ਵੀ ਜੇ ਤੇ ਜ਼ਿਆਦਾ ਘੁੱਟ ਕੇ ਚੋਈਏ ਨਾ ਫੇਰ ਫੂਰ ਮਾੜੀ ਜਿਹੀ ਮਾਰਦੀ ਜੇ, ਉਦਾਂ ਨਹੀਂ ਕੋਈ ਗੱਲ, ਬਹੁਤ ਜ਼ਿਆਦਾ ਪੋਲੀ ਆ।
ਠੀਕ ਹੈ।
ਆ ਵੇਖੋ, ਤੇ ਜੇ ਮਾੜੀ ਜਿਹੀ ਹੱਥ ਪੋਲਾ ਰੱਖ ਲਈਏ ਫੇਰ ਨਹੀਂ ਕੋਈ ਗੱਲ। ਹਾਂ,
ਠੀਕ ਹੈ। ਬਾਕੀ ਇਹ ਕਿ ਪਸ ਪਸਮੀ ਨਹੀਂ ਆ ਜਿਹੜੀ।
ਅਜੇ ਪਸਮਾ ਨਹੀਂ ਨਾ ਲਾਇਆ। ਹਾਂਜੀ, ਆਹ ਵੇਖ ਲਓ, ਜੇ ਜ਼ਿਆਦਾ ਹੱਥ ਘੁੱਟ ਕੇ ਚੋਈਏ ਫਿਰ ਮਾੜੀ ਮਾੜੀ ਭੂਰ ਜਿਹੜੀ ਆਉਂਦੀ, ਉੱਦਾਂ ਕੋਈ ਚੱਕਰ ਨਹੀਂ। ਜੇ ਵੀ ਪੋਲੀ ਰੱਖ ਕੇ ਚੋਈ ਜੋ ਫਿਰ ਨਹੀਂ ਕੋਈ ਗੱਲ।
ਵੀਰ ਜੀ, ਪਿਛਲਾ ਚੱਕਰ ਹੀ ਫੇਰ ਦਿਖਾ ਦਈਏ ਚਵਾ।
ਆਹ ਵੇਖੋ ਵੀਰ ਜੀ, ਆਹ ਵੇਖੋ, ਆਹ ਲਓ।
ਠੀਕ ਹੈ।
ਜੇ ਜ਼ਿਆਦਾ ਘੁੱਟੀਏ ਤੇ ਫੇਰ ਆਉ ਫੇਰ ਆਉਂਦੀ ਆ, ਜ਼ਿਆਦਾ ਘੁੱਟਦੀ ਹੈ ਤੇ ਫੇਰ ਜੇ ਪੋਲਾ ਹੱਥ ਰੱਖ ਕੇ ਚੋਈਏ ਫੇਰ ਨਹੀਂ ਜੇ ਮਾਸਾ ਵੀ ਕਿਸੇ ਥਾਂ ਚੋਂ ਨਹੀਂ ਆਵੇ।
ਬਾਕੀ ਆ ਇਸ ਤਰ੍ਹਾਂ ਦਾ ਚਵਾ ਜੇ ਜਿਹੜਾ ਇਹਦਾ। ਠੀਕ ਹੈ। ਬਾਕੀ ਇਹ ਕਿ ਜਿਹੜੀ ਤੁਹਾਡੀ ਚਵਾਈ ਵੀ ਗੁੱਠੇ ਵਾਲੀ ਹੈ, ਜੇ ਮੁੱਠ ਵਾਲੀ ਚਵਾਈ ਨਾਲ ਤੇ ਮੁੱਠ ਵਾਲੀ ਧਾਰ ਚਵਾਈ ਨਾਲ ਤੇ ਉਹ ਵੀ ਨਹੀਂ ਆਉਣੀ।
ਮੁੱਠ ਨਾਲ ਨਹੀਂ ਜੇ ਆਉਂਦੀ, ਨਾ ਅੰਗੂਠੇ ਨਾਲ ਚੋਨਾ। ਕਿਉਂ ਕੋਈ ਵੀਰ ਸੌਦਾ ਕਰ ਲਿਆ, ਗਾਂ ਘਰ ਮੰਗਾ ਲਏ, ਮੁੜ ਕੇ ਆਖੇ ਆਹ ਗੱਲ ਆ, ਪਹਿਲਾਂ ਦੱਸੀ ਦਾ ਵੱਧ।
ਹਾਂਜੀ ਹਾਂਜੀ
ਦੁੱਧ ਸਾਡੇ ਘਰ ਬਾਈਆਂ ਦਾ ਸਾਢੇ ਬਾਈ ਵੀ ਤੇਈ ਵੀ ਹੋ ਜਾਊਗਾ, ਉਹ ਕੰਡੇ ਤੇ ਤੋਲ ਦੇਣਾ
ਠੀਕ। ਬਾਕੀ ਇਹ ਆ ਕਿ ਚਵਾ ਭਾਵੇਂ ਕੋਈ ਨਿਆਣਾ ਚੋਲੇ, ਸਿਆਣਾ ਚੋਲੇ, ਹੈਗੀ ਠੰਡੀ ਧੀਰੀ।
ਉਹ ਸਿਆਲ। ਹਾਂਜੀ, ਤੇ ਜਿਹਨੇ ਜਿਹਨੇ ਮਸ਼ੀਨ ਨਾਲ ਚੋਣੀ ਉਹਨੂੰ ਕੋਈ ਚੱਕਰ ਨਹੀਂ।
ਠੀਕ ਆ। ਤੇ ਇਹਦਾ ਮੁੱਲ ਜਾਇਜ਼ ਬਿਲਕੁਲ ਹੀ।
ਹਾਂਜੀ, ਮੁੱਲ ਤੇ ਵੀਰ ਜੀ ਲੋਕਾਂ ਦੀਆਂ ਵੀਡੀਓ ਵੇਖੀ ਦੀਆਂ ਇਹੋ ਜਿਹੀਆਂ ਤਾਂ ਲੋਕ ਅੱਸੀ ਅੱਸੀ ਹਜ਼ਾਰ ਮੰਗਦੇ ਆ।
ਠੀਕ ਆ।
ਹਾਂਜੀ, ਆਪਾਂ ਵੀਰ ਜੀ ਅੱਸੀ ਹਜ਼ਾਰ ਨਹੀਂ ਮੰਗਦੇ, ਸੱਠ ਹਜ਼ਾਰ ਦੀ ਦੇ ਦਾਂਗੇ।
ਸੱਠ ਹਜ਼ਾਰ ਦੀ ਵਿੱਚੋਂ ਕਿੰਨੀ ਛੋਟ ਕਰ ਦੋ?
ਹਾਂਜੀ, ਉਹ ਜਿੰਨੀ ਤੁਸੀਂ ਕਹੋ ਕਰ ਦਾਂਗੇ,
ਖੁੱਲੀ ਛੋਟ
ਸਤਵੰਜਾ ਹਜ਼ਾਰ ਦੀ ਦੇ ਦਾਂਗੇ।
ਵਿੱਚ ਹੋਰ ਹੋ ਜੂ ਛੋਟ?
ਵੇਖ ਲਓ ਜੇ ਤੁਹਾਨੂੰ ਕਸਰ ਹੈ ਤੁਸੀਂ ਵੀ ਕੱਢ ਲਓ।
ਇੱਕੋ ਗੱਲ ਕਰਦੀ ਹੈ ਜੈਸ ਨੋ ਹੀ, ਪੂਰੇ ਪਚਵੰਜਾ ਦੀ।
ਹਾਂ ਨਾ ਹੀ ਫਿਰ ਛੋਟ ਹੀ ਹੋਣੀ ਆ, ਦੇ ਦਾਂਗੇ, ਪਰ ਉਹਦੇ ਚੋਂ ਦੋ ਸੌ ਰੁਪਈਆ ਛੋਟ ਹੀ ਹੋਣੀ ਆ।
ਠੀਕ ਹੈ।
ਦੁੱਧ ਬਾਈ ਕਿਲੋ ਸਾਡੇ ਘਰ ਕੋ ਖੱਡੇ ਨੇ, ਦਸ ਡੰਗ ਚੋਲੇ
ਇਹ ਹੈ ਕਿ ਪਚਵੰਜਾ ਹਜ਼ਾਰ ਜਿਹੜਾ ਬਿਲਕੁਲ ਜੈਸ ਨੋ ਹੀ ਆ, ਜਿਹਨੂੰ ਪਸੰਦ ਆ ਤੇ ਉਹ ਫੋਨ ਲਾ ਲੇ ਤੇ ਦੋ ਸੌ ਛੋਟ ਕਰਾ ਲੇ।
ਜੱਸ ਨੂੰ ਹੋਈ ਜੀ। ਇੰਨੇ ਦੁੱਧ ਵਾਲੀ ਆਉਂਦੀ, ਇੰਨੇ ਦੁੱਧ ਵਾਲੀ ਆਉਂਦੀ ਨਹੀਂ ਜੇ ਪਚਵੰਜਾ ਹਜ਼ਾਰ ਦੀ।
ਬਾਕੀ ਇਹ ਹੈ ਕਿ ਦੁੱਧ ਤਿਆਰ ਹੈ ਇਹਦੇ ਕੋਲ ਹਨਾ,
ਬਿਲਕੁਲ। ਹੁਣ ਵੀਰ ਜੀ ਐਵੇਂ ਤੁਹਾਨੂੰ ਕਹਿ ਦਈਏ ਬੋਲਾ ਬਣਦਾ ਦੁੱਧ ਆ, ਬੋਲਾ ਨਹੀਂ ਦੁੱਧ ਆ।
ਇਹ ਦੁੱਧ ਮਤਲਬ ਬਾਈ ਲੀਟਰ ਕੋਈ ਚੋ ਕੇ ਲੈ ਜੇ ਹਨਾ।
ਹਾਂਜੀ ਹਾਂਜੀ
ਠੀਕ ਹੈ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਹਾਂ, ਇਹਦਾ ਵੀਰ ਜੀ ਬੱਚਾ ਨਹੀਂ ਜੀ ਹੈਗਾ।
ਠੀਕ ਆ।
ਹਾਂਜੀ ਹਾਂਜੀ, ਏਦਾਂ ਮਿਲਦੀ ਜੇ ਕੋਈ ਪਹਾੜਾ ਪਾ ਲਓ ਮਾਸਾ ਜਿਹਾ, ਰੱਸੀ ਪਾਉਣੀ ਪਾ ਲਓ, ਨਹੀਂ ਪਾਉਣੀ ਤੇ ਕੁਛ ਨਹੀਂ ਆਂਦੀ, ਕੋਈ ਲੱਤਾਂ ਲੁੱਤਾਂ ਨਹੀਂ ਮਾਰਦੀ।
ਇਹਦਾ ਬੱਚਾ ਨਹੀਂ ਹੈਗਾ। ਤੇ ਦੁੱਧ ਕਿੰਨਾ ਜੀ?
ਘਰ ਵਾਲੇ ਵੀਰ ਜੀ ਬਾਰਾਂ ਕਿਲੋ ਆਨੇ, ਅਸੀਂ ਦਸਾਂ ਦੀ ਗਰੰਟੀ ਦੇਵਾਂਗੇ। ਸਾਡੇ ਕੋਲ ਹੁਣੇ ਆਈ ਹੈ ਜੇ, ਰਾਤੀ ਚਵਾਈ ਆ ਤੇ ਸਵੇਰੇ ਚੋ ਕੇ ਲਿਆਂਦੀ।
ਠੀਕ ਹੈ ਜੀ। ਤੋਰ ਦੋ ਫਿਰ ਇੱਕ ਵਾਰੀ ਇਹਨਾਂ ਨੂੰ। ਦਸ ਕਿੱਲੋ ਦੁੱਧ ਜਿਹੜਾ ਇਹਦੇ ਕੋਲ ਦੱਸਦੇ।
ਅਸੀਂ ਦਸਾਂ ਦੀ ਗਰੰਟੀ ਦੇਵਾਂਗੇ। ਹਾਂਜੀ,
ਥਣ ਜਿਹੜਾ ਇਹਦੇ ਕੋਲ ਵੀ ਠੀਕ ਆ,
ਇਹਦਾ ਤਾਂ ਰੱਸਾ ਵੀ ਨਹੀਂ ਜੇ, ਵੇਖ ਲਓ ਲੱਤਾਂ 'ਚ ਹੁਣੇ ਲਾਈ ਗੱਡੀ।
ਅਸੀਂ ਤੇ ਝੱਬੂ ਵੀ ਨਹੀਂ ਪਾਇਆ ਇਹਨੇ। ਲੈ ਜਾਓ, ਬੰਦ ਵੀਰ ਜੀ। ਦੁੱਧ ਜਿਹੜਾ ਇਹਦੇ ਕੋਲ ਦਸ ਕਿੱਲੋ ਮੌਕੇ ਤੇ ਦੱਸਦੇ।
ਘਰ ਵਾਲੇ ਵੀਰ ਜੀ ਬਾਰਾਂ ਆਂਦੇ, ਅਸੀਂ ਦਸਾਂ ਦੀ ਗਰੰਟੀ ਦੇਵਾਂਗੇ।
ਠੀਕ ਹੈ।
ਹਾਂ ਹਾਂਜੀ ਹਾਂਜੀ,
ਦੁੱਧ ਤੇ ਇਹਦਾ ਵੀ ਸੰਘਣਾ ਹੋਣਾ ਜੀ। ਤੇ ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ ਭਾਵੇਂ ਅਠਾਈ ਕਰਾ ਲਏ, ਕੋਈ ਛੱਬੀ ਕਰਾ ਲਏ, ਹਾਂ ਨਾ ਜਿਹੜੀ ਚੌਵੀ ਹਜ਼ਾਰ ਦੀ ਦੇ ਦਾਂਗੇ, ਉਹਦੇ ਕੋਲ ਛੋਟ ਹੀ ਕਰਾਂਗੇ।
ਅੱਛਾ, ਚੌਵੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ,
ਠੀਕ ਹੈ। ਕਿੰਨੀ ਛੋਟ ਕਰ ਦੋਗੇ ਵਿੱਚ?
ਪੰਜ ਸੌ ਕਰ ਦਾਂਗੇ, ਸਾਢੇ ਤੇਈ ਦੀ ਹਾਂ ਨਾ ਹੀ ਹੋਣੀ।
ਚਲੋ ਜੋੜੇ 'ਚ ਖੁੱਲੀ ਕਰ ਦਿਓ, ਜੋੜਾ ਜੋੜਾ ਹੀ ਦਿਖਾਉਂਦੇ ਇੱਕ ਵਾਰੀ ਫੇਰ ਕਰਾਉਂਦੇ ਛੋਟ। ਤੇ ਇਹ ਕਿੰਨੇ ਕੁ ਅਜੇ ਤੇ ਗੱਭਣੇ ਹਨਾ?
ਇਹ ਵੀਰ ਜੀ ਇਹਨੇ ਅੱਠ ਦਸ ਦਿਨ ਲੈ ਜਾਣੇ ਜੇ, ਉੱਦਾਂ ਵੀ ਠੰਡੀ ਠੰਡੀ, ਇਹ ਨਹੀਂ ਵੀ ਲੱਤਾਂ ਲੁੱਤਾਂ ਮਾਰਨ ਵਾਲਾ ਕੋਈ ਚੱਕਰ ਨਹੀਂ ਇਹਦਾ ਵੀ, ਠੰਡੀ ਆ ਤੇ ਦੇਣਾ ਨੇ ਅੱਠ ਦਸ ਲੈ ਜਾਣੇ ਜਾਂ ਬਣਨੀ ਥੱਲੇ।
ਠੀਕ ਠੀਕ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ ਬਹੁਤਾ ਤਾਂ ਨਹੀਂ ਆਉਂਦਾ, ਕੋਈ ਦਸ ਬਾਰਾਂ ਬਾਰਾਂ ਕਿਲੋ ਦੇ ਆਰਾਮ ਨਾਲ ਭਰੀ ਜਾਊਗੀ।
ਠੀਕ ਹੈ ਜੀ।
ਹਾਂਜੀ,
ਬਾਕੀ ਇਹ ਹੈ ਕਿ ਗਾੜੀ ਗਰਮੀ ਦਾ ਮੌਸਮ ਆਉਣ ਦਿਆ ਵਾ।
ਠੰਡੀ ਸੀਲ ਆ, ਕਰਾਸ ਆ ਵੀ।
ਹਾਂਜੀ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਥਣ ਦੇਖ ਸਕਦੇ ਤੇ ਵੀ ਲਾਗੇ ਤੋਂ।
ਥਣ ਵਧੀਆ ਲੱਗਾ ਵੀਰ ਜੀ ਇਹਨੂੰ।
ਕੱਦ ਕਾਠ ਵੀ ਠੀਕ ਹੈ, ਬਹੁਤੀ ਛੋਟੀ ਵੀ ਨਹੀਂ ਆ ਜਰਸੀਆਂ ਦੇ ਹਿਸਾਬ ਨਾਲ।
ਹਾਂਜੀ, ਬਾਕੀ ਸਾਹੀਵਾਲ ਦੇ
ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਇਹਦਾ ਚੰਗਾ,
ਕਰਾਸ ਆ। ਹਾਂਜੀ,
ਥੋੜੀ ਥੋੜੀ ਸਾਹੀਵਾਲ ਨਾਲ ਕ੍ਰੋਸ ਹੈ। ਬਾਕੀ ਇੱਕ ਗੱਭਣ ਤੇ ਦੋ ਸੂਈਆਂ ਵਾ। ਆਪਣੀ ਇੱਥੇ ਆ ਕੇ ਚਵਾਈ ਕਰਕੇ ਪਾਸ ਕਰਕੇ ਖੜੋ ਆਪਣੀ ਮਰਜ਼ੀ ਦੇ ਨਾਲ। ਤੇ ਕੀ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਵੀਰ ਜੀ ਭਾਵੇਂ ਕੋਈ ਤੀਹ ਕਰਾ ਲੇ, ਅਠਾਈ ਕਰਾ ਲੇ, ਪੰਜੀ ਹਜ਼ਾਰ ਦੀ ਦੇ ਦਾਂਗੇ ਜੀ।
ਪੰਜੀ ਹਜ਼ਾਰ ਦੀ।
ਹਾਂਜੀ,
ਤੇ ਵਿੱਚੋਂ ਕਿੰਨੀ ਛੋਟ?
ਜਿੰਨੀ ਤੁਸੀਂ ਕਹੋ ਕਰ ਦਾਂਗੇ।
ਜੋੜਾ ਹੀ ਕਰੀਏ ਫਿਰ, ਜੋੜਾ ਹੀ ਕਿੰਨਾ ਦੀ?
ਜੋੜੇ ਦਾ ਹੀ ਹਾਂ ਨਾ ਹੀ ਹੋਣੀ ਹੈ। ਜੋੜਾ ਪੈਂਤਾਲੀ ਹਜ਼ਾਰ ਦਾ, ਪੰਜ ਸੌ ਰੁਪਈਆ ਛੋਟ ਕਰ ਦਾਂਗੇ ਜੇ ਕੋਈ ਲਏਗਾ।
ਅੱਛਾ, ਸਾਢੇ ਬਾਈ ਬਾਈ ਹਜ਼ਾਰ ਦੇ ਹਿਸਾਬ ਨਾਲ।
ਹਾਂਜੀ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ,
ਠੀਕ ਹੈ, ਪੰਤਾਲੀ ਹਜ਼ਾਰ ਦੀਆਂ ਦੋ ਗਾਵਾਂ।
ਆਉਂਦੀਆਂ ਨਹੀਂ ਗਿਣ ਲਿਆ।
ਠੀਕ ਹੈ, ਜੇ ਮੰਨ ਲਓ ਦਸ ਕਿੱਲੋ ਦੁੱਧ ਇਹਦਾ ਹੋ ਗਿਆ ਤੇ ਬਾਰਾਂ ਇਹਦਾ ਹੋ ਗਿਆ, ਬਾਈ ਕਿੱਲੋ ਦੁੱਧ ਹੋ ਜਾਣਾ।
ਹਾਂ, ਬਾਈ ਕਿਲੋ ਵਾਲੀ ਪੈਂਤਾਲੀ ਹਜ਼ਾਰ ਦੀ, ਨਾਲੇ ਦੋ ਜੇ।
ਤੇ ਪੰਜੀ ਲੀਟਰ ਵਾਲੀ ਪਚਵੰਜਾ ਦੀ ਤੇ ਬਾਈ ਲੀਟਰ ਪੰਤਾਲੀ ਚ।
ਹਾਂਜੀ, ਬਸ ਬਸ
ਠੀਕ ਹੈ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ, ਜਿੰਨੇ ਵੀ ਲੈਣੀ ਆ ਆਪਣੀ ਤਸੱਲੀ ਕਰਕੇ ਵੀਰ ਖੜੇ ਕੋਈ।
ਹਾਂਜੀ,
ਸੂਈਆਂ ਸਵਾਈਆਂ ਨੇ ਚੋ ਕੇ ਖੜਨਾ, ਗੱਭਣੇ ਆਪਣੀ ਕੋਈ ਪਾਸ ਕਰ ਲੇ, ਆਪਣੀ ਤਸੱਲੀ ਕਰਕੇ ਹੀ ਲਿਆਂਦੀ ਆ।
ਠੀਕ ਠੀਕ ਹੈ ਜੀ,
ਅਸੀਂ ਦੋ ਡੰਗ ਡੰਗਰ ਵੀਰ ਜੀ ਸੂਇਆ ਵੀ ਲਈਏ ਤੇ ਚੋ ਕੇ ਲਿਆਉਂਦੇ ਆ, ਮੁੜ ਕੇ ਕੋਈ ਨਾ ਮੰਨਦਾ ਤੇ ਨਾ ਲਾਮਾ ਦੇਈਦਾ ਜੋ ਕੋਈ ਆ।
ਠੀਕ ਹੈ। ਇਹੀ ਕਿ ਨਾ ਲਾਮਾ ਦੋ ਤੇ ਨਾ ਲਾਮਾ ਲਓ।
ਹਾਂਜੀ, ਨਾ ਲਓ, ਆਪਣੀ ਤਸੱਲੀ ਕਰਕੇ ਖੜੋ ਜੀ।
ਠੀਕ ਹੈ ਜੀ, ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਖੜੋ ਜੀ।
ਹਾਂਜੀ ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।